ਹਾਂਜੀ, ਸਵਾਗਤ ਹੈ ਜੀ ਆਪਣੇ YouTube channel ਤੇ sran dairy farm ਤੇ। ਅੱਜ ਦੀ ਵੀਡੀਓ ਪਿੰਡ ਦਿਆਲਪੁਰਾ ਮਿਰਜ਼ਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਬਾਈ ਦੇ ਘਰੇ ਆਏ ਜੀ, ਬਾਈ ਕੋਲੇ ਇੱਕ ਕੱਟਾ ਵਿਕਾਊ ਆ। ਚੈੱਕ ਕਰ ਲਓ, ਉਮਰ ਹੈਗੀ ਆ ਡੇਢ ਕੁ ਸਾਲ ਦੀ ਦੱਸਦੇ ਆ। ਉਹ ਤੇ ਆਪਾਂ ਦਿਖਾ ਨਹੀਂ ਸਕਦੇ, ਭੱਜਦਾ ਭੁੱਜਦਾ ਬਹੁਤ ਆ ਇਹ। ਡੇਢ ਸਾਲ ਦੀ ਉਮਰ ਆ। ਚੈੱਕ ਕਰ, ਕੋਈ ਵਪਾਰ ਦਾ ਕੰਮ ਨਹੀਂ। ਚੈੱਕ ਕਰ ਲਓ ਜੀ ਤੁਸੀਂ। ਸਿੰਗ ਵੀ ਬਸ ਮੋੜਦਾ ਆਉਂਦਾ ਹੁਣ ਤਾਂ, ਉਹਦੇ ਕੋਲੋਂ ਮੂਹਰੇ ਸਾਲ ਨੂੰ ਤਿਆਰ ਹੋ ਜਾਊ ਪੂਰਾ। ਤੇ ਬਾਈ ਕਹਿੰਦਾ ਇੰਨੀ ਕੁ ਮਿਹਨਤ ਜੀ, ਪਰ ਵੱਢਣ ਵਾਲ ਨੂੰ ਨਹੀਂ ਦੇਣਾ ਕਹਿੰਦਾ, ਇੰਨਾ ਧਿਆਨ ਰੱਖੋ ਜੀ, ਕਿਉਂਕਿ ਉਹ ਕਹਿੰਦੇ ਆਪਾਂ ਵੱਢਣ ਵਾਲ ਨੂੰ ਨਹੀਂ ਦੇਣਾ, ਫਿਰ ਭਲਾ ਘਰੇ ਰਹਿ ਜੇ ਕਹਿੰਦੇ। ਕੋਈ ਬਾਈ ਨੂੰ ਪੈਸੇ ਲੋੜ ਨਹੀਂ, ਤੇ ਬਾਈ ਕਹਿੰਦਾ ਆਪਾਂ ਵੇਚਣਾ, ਕਿਉਂਕਿ ਬਾਈ ਦਾ ਇੱਕ ਮਗਰ ਕੱਟੀ ਆ, ਇੱਕ ਇੱਕ ਬਾਈ ਕੋਲ ਮੱਝ ਸੂਣ ਵਾਲੀ ਆ ਬੈਠੀ ਆ, ਤੇ ਉਹਦੇ ਕਰਕੇ ਜਾਨਵਰ ਥਾਂ ਭੀੜਾ ਤੇ ਜਾਨਵਰ ਵੱਧ ਆ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਸਬਸਕ੍ਰਾਈਬ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਆਪਾਂ ਹੁਣ ਤੁਹਾਨੂੰ ਇੱਕ ਹੋਰ ਵੀ ਆਫਰ ਦੇਵਾਂਗੇ। ਆਪਾਂ ਚੈਨਲ ਦੇ ਗਿਫਟ ਗੁਫਟ ਤਿਆਰ ਕਰ ਰਹੇ ਆ ਤੇ ਆਪਾਂ ਸਾਰੇ ਪਾਸੇ ਵੰਡਾਂਗੇ ਆਪਾਂ। ਆਹ ਚੈੱਕ ਕਰੋ ਜੀ ਪਹਿਲਾਂ ਤਾਂ। ਬਾਕੀ ਆਪਣਾ ਰੇਟ ਵੀ ਅੱਧਾ ਹੁੰਦਾ ਬਾਕੀ ਨਾਲੋਂ। ਜੇ ਕਿਸੇ ਨੇ ਵੀਡੀਓ ਬਣਾਉਣੀ ਹੁੰਦੀ ਤਾਂ ਆਪਣੇ ਨਾਲ ਸੰਪਰਕ ਕਰ ਲਿਆ ਕਰੋ। ਆਪਣਾ ਮੋਬਾਈਲ ਨੰਬਰ ਹੈਗਾ ਚੁਰਾਸੀ ਤਿੰਨ ਇਕਹੱਤਰ ਬਾਹਠ ਦੋ ਚੁਤਾਲੀ। ਤੇ ਤੋਰਾ ਤੂਰਾ ਪੂਰਾ ਵਧੀਆ ਜੀ, ਵਜਨ ਵੀ ਹੈਗਾ, ਲਿੱਸਾ ਲਾਵਾਂ ਨਹੀਂ ਕੋਈ, ਐਂ ਨਾ ਕਹਿ ਦੋ ਜੀ ਲਿੱਸਾ ਲਾਵਾਂ, ਵਜਨ ਬਹੁਤ ਆ ਕੱਟੇ ਦਾ। ਥੋੜ੍ਹੀ ਬਾਈ ਬਣ ਕੇ ਸਪੋਰਟ ਕਰਿਆ ਕਰੋ ਜੀ ਆਪਣੇ ਚੈਨਲ ਨੂੰ। ਆਪਾਂ ਤੇ ਨਾਲ ਦੇ ਨੂੰ ਪਹੁੰਚ ਜਾਂਦੇ ਹਾਂ ਅਗਲੇ ਦੇ ਘਰੇ। ਜੇ ਕਿਸੇ ਨੂੰ ਲੋੜ ਹੋਵੇ ਬਾਈ ਨੂੰ ਕੱਟੇ ਦੀ, ਕਈ ਵਾਰ ਕੋਈ ਸ਼ੌਂਕੀ ਹੁੰਦਾ ਘਰੇ ਰੱਖਣ ਵਾਸਤੇ, ਤੇ ਬਾਈ ਨਾਲ ਜ਼ਰੂਰ ਸੰਪਰਕ ਕਰ ਲਓ। ਬਾਈ ਦਾ ਮੋਬਾਈਲ ਨੰਬਰ ਸਕਰੀਨ 'ਤੇ ਚੱਲ ਰਿਹਾ, ਤੇ ਕਨੈਕਟ ਜ਼ਰੂਰ ਕਰਿਓ। ਪਿੰਡ ਹੈਗਾ ਦਿਆਲਪੁਰਾ ਮਿਰਜ਼ਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈਂਦੀ ਆ, ਜ਼ਿਲ੍ਹਾ ਬਠਿੰਡਾ ਪੈਂਦਾ ਜੀ। ਧੰਨਵਾਦ ਜੀ, ਮਿਲਦੇ ਆ ਕੋਈ ਹੋਰ ਨਵੀਂ ਵੀਡੀਓ 'ਤੇ। Thank you.